ਸਿੰਘ ਜੀ ਕੰਵਲ, ਸ਼੍ਰੋਮਣੀ ਸਾਹਿਤਕਾਰ ਮਨਮੋਹਨ ਸਿੰਘ ਜੀ ਦਾਊਂ ਤੇ ਕਿਤਾਬਾਂ ਦੀ ਬਰੀਕ ਮੀਨ ਮੇਖ ਕਰਨ ਵਾਲੇ ਰਜਿੰਦਰ ਸਿੰਘ ਜੀ ਕੁਰਾਲੀ, ਮਾਇਨਾਜ਼ ਹਸਤੀਆਂ ਡਾਕਟਰ ਜਸਪਾਲ ਸਿੰਘ ਜੀ, ਗੁਰਮੀਤ ਸਿੰਘ ਖਰੜ, ਹੋਰ ਬਹੁਤ ਸਾਰੇ ਸਾਥੀ। ਪਿਛਲੇ ਦਿਨੀਂ ਦੋ ਕਿਤਾਬਾਂ ਪੜ੍ਹੀਆਂ। ਇੱਕ ਦਾ review ਲਗਭਗ 1800 ਸ਼ਬਦਾਂ ਦਾ ਦੇਸ਼ ਸੇਵਕ ਅਖਬਾਰ 'ਚ ਛਪਿਆ, ਮੁਰਗਾਬੀਆਂ, ਤੇ ਦੂਸਰੀ ਜਿਹੜੀ ਕਿਤਾਬ ਸੀਗੀ ਮੇਰੇ ਕੋਲ, ਸਾਡੇ ਸ਼੍ਰੋਮਣੀ ਸਾਹਿਤਕਾਰ ਮਨਮੋਹਨ ਸਿੰਘ ਜੀ ਦਾਊਂ ਦੀ ਸਾਹਿਤਕ ਡਾਇਰੀ, ਉਹ ਪੜ੍ਹੀ। ਪੜ੍ਹਦਿਆਂ ਹੀ ਮੈਨੂੰ ਜਸਵੀਰ ਭੁੱਲਰ ਦੀਆਂ ਉਹ ਗੱਲਾਂ ਯਾਦ ਆ ਗਈਆਂ ਜਿਹੜੀ ਪਿਛਲੇ ਸਾਲ ਗੌਰਮੈਂਟ ਕਾਲਜ ਮੋਹਾਲੀ 'ਚ ਉਹਨਾਂ ਨੇ ਬੋਲਦਿਆਂ ਕਿਹਾ ਸੀਗਾ ਕਿ ਇੱਕ ਲੇਖਕ ਨੂੰ ਜਿਹੜੀ ਮਸ਼ਹੂਰੀ ਮਿਲਦੀ ਹੈ, ਪ੍ਰਸਿੱਧੀ ਮਿਲਦੀ ਹੈ, ਉਹ ਦੇਰ ਬਾਅਦ ਮਿਲਦੀ ਹੈ, ਪਰ ਜਦ ਮਿਲਦੀ ਹੈ ਉਹ ਸਮਿਆਂ ਦੀ ਹੋ ਜਾਂਦੀ ਹੈ, ਐਵਰਗਰੀਨ ਰਹਿੰਦੀ ਹੈ, ਉਹ ਕਦੇ ਘੱਟ ਨਹੀਂ ਹੁੰਦੀ। ਜਦੋਂ ਮੈਂ ਸਾਹਿਤਕ ਡਾਇਰੀ ਪੜ੍ਹ ਰਿਹਾ ਸੀਗਾ ਤਾਂ ਉਹਦੇ ਵਿੱਚ ਮੈਨੂੰ ਜੋ ਵੀ ਮਹਿਸੂਸ ਹੋਇਆ, ਉਹ ਸਤਰਾਂ ਜਸਵੀਰ ਭੁੱਲਰ ਦੀਆਂ ਹੂਬਹੂ, ਮਤਲਬ, ਮੈਨੂੰ ਸੱਚੀਆਂ ਜਾਪੀਆਂ। ਮਨਮੋਹਨ ਸਿੰਘ ਜੀ ਦਾਊਂ ਦੀ ਸ਼ਖਸੀਅਤ ਨੂੰ ਮੁੱਖ ਰੱਖ ਕੇ ਮੈਂ ਉਹ ਡਾਇਰੀ ਪੜ੍ਹਨੀ ਸ਼ੁਰੂ ਕੀਤੀ, ਕਿਉਂਕਿ ਮੇਰਾ ਮੰਨਣਾ ਹੈ ਕਿ ਇੱਕ ਰਾਈਟਰ ਹੈ ਜਿਹੜਾ, ਉਹ ਆਪਣੀ ਲਿਖਤ ਵਿੱਚ ਆਪ ਬੋਲਦਾ ਹੁੰਦਾ। ਕੋਈ ਸਟੇਜ ਤੇ ਕਲਾਕਾਰ ਤਾਂ ਇਹ ਵੀ ਕਹਿ ਸਕਦਾ, ਮੈਂ ਤਾਂ ਜਿਵੇਂ ਲਿਖਿਆ ਹੋਇਆ ਤਾਂ ਮੈਨੂੰ ਸਕ੍ਰਿਪਟ ਮਿਲੀ, ਮੈਂ ਉਵੇਂ ਬੋਲ ਦਿਆਂ। ਪਰ ਜਿਹੜਾ ਰਾਈਟਰ ਹੁੰਦਾ ਹੈ, ਉਹਦਾ ਕਰੈਕਟਰ ਉਹਦੀ ਲਿਖਤਾਂ ਵਿੱਚ ਬੋਲਦਾ ਹੁੰਦਾ ਹੈ ਤੇ ਉਹਦਾ ਵਿਹਾਰ ਅਸੀਂ ਜੱਜ ਕਰਨਾ ਹੁੰਦਾ ਵੀ ਕਿਆ ਇਹ ਆਪਣੇ ਲਿਖਤਾਂ ਦੇ ਮੇਚ ਦਾ ਵੀ ਹੈਗਾ। ਸੋ ਇਹ ਜੋ ਡਾਇਰੀ ਮੈਂ ਪੜ੍ਹੀ ਹੈ, ਉਹਦੀਆਂ ਮੈਨੂੰ ਬਹੁਤ ਖੂਬਸੂਰਤ ਲਾਈਨਾਂ ਵੀ ਮੈਂ ਲਿਖੀਆਂ ਤੇ ਤੁਹਾਡੇ ਸਾਹਮਣੇ ਪੇਸ਼ ਹੈ। ਸ਼੍ਰੋਮਣੀ ਸਾਹਿਤਕਾਰ ਮਨਮੋਹਨ ਸਿੰਘ ਜੀ ਦਾਊਂ ਦੀ ਸਾਹਿਤਕ ਡਾਇਰੀ ਪੜ੍ਹਦਿਆਂ।
ਭਾਵੇਂ ਕਿ ਮਨਮੋਹਨ ਸਿੰਘ ਦਾਊਂ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ, ਉਹਨਾਂ ਦੇ ਸਾਹਮਣੇ ਉਹਨਾਂ ਦਾ ਵਿਖਿਆਨ ਕਰਨਾ ਸੂਰਜ ਨੂੰ ਦੀਵਾ ਦਿਖਾਉਣ ਵਾਂਗ ਹੈ। ਪਰ ਫਿਰ ਵੀ ਪਿਛਲੇ ਦਿਨੀਂ ਜਦ ਉਹਨਾਂ ਦੀ ਸਾਹਿਤਕ ਡਾਇਰੀ ਨੂੰ ਪੜ੍ਹਨ, ਸਮਝਣ ਤੇ ਵਿਚਾਰਨ ਦਾ ਮੌਕਾ ਮਿਲਿਆ, ਤਾਂ ਉਸ ਵਿੱਚੋਂ ਉਹ ਨਿੱਘਰ ਥੰਮ੍ਹ ਦੇਖਣ ਨੂੰ ਮਿਲੇ, ਜਿਨ੍ਹਾਂ ਉੱਤੇ ਉਸਰੀ ਉਹਨਾਂ ਦੀ ਸ਼ਖਸੀਅਤ ਦੇ ਦਰਸ਼ਨ ਅਸੀਂ ਅਜੋਕੇ ਸਮਿਆਂ ਵਿੱਚ ਕਰਦੇ ਹਾਂ। 132 ਸਫ਼ਿਆਂ ਦੀ ਇਸ ਡਾਇਰੀ ਨੂੰ ਮੁੱਖ ਸੰਪਾਦਕ ਡਾਕਟਰ ਬਲਜੀਤ ਸਿੰਘ ਅਤੇ ਉਹਨਾਂ ਦੀ ਟੀਮ, ਜਿਸ ਵਿੱਚ ਸ਼੍ਰੀਮਤੀ ਦਲਜੀਤ ਕੌਰ ਦਾਊਂ, ਉੱਤਮਵੀਰ ਸਿੰਘ ਦਾਊਂ, ਪ੍ਰੋਫੈਸਰ ਸੁਖਵਿੰਦਰ ਸਿੰਘ ਅਤੇ ਡਾਕਟਰ ਰਾਜਿੰਦਰ ਸਿੰਘ ਕੰਬੋਜ ਨੇ ਜਿੱਥੇ ਬਹੁਤ ਸੋਹਣੇ ਢੰਗ ਨਾਲ ਇਸ ਨੂੰ ਸੰਪਾਦਿਤ ਕੀਤਾ ਹੈ, ਉੱਥੇ ਹੀ ਤਰਲੋਚਨ ਪਬਲਿਸ਼ਰ ਚੰਡੀਗੜ੍ਹ ਨੇ ਇਸ ਡਾਇਰੀ ਨੂੰ ਨਿਆਰਾ ਜਿਹਾ ਆਇਤਾਕਾਰੀ ਰੂਪ ਦੇ ਕੇ ਸੋਨੇ ਤੇ ਸੁਹਾਗੇ ਵਾਲਾ ਹੀ ਕੰਮ ਕਰ ਦਿੱਤਾ ਹੈ। ਇਹ ਖਾਸਮ ਖਾਸ ਡਾਇਰੀ 1 ਜੂਨ 2021 ਤੋਂ ਪਿਛਾਂਹ ਨੂੰ ਚੱਲਦੀ ਹੋਈ ਸੰਨ 1962 ਤੱਕ ਦੇ ਲਗਭਗ 60 ਸਾਲਾਂ ਦੇ ਸਮਿਆਂ ਦੀ ਬਾਤ ਆਉਂਦੀ। ਇਸ ਡਾਇਰੀ ਦੇ ਅਧਿਐਨ ਵਿੱਚੋਂ ਸਾਨੂੰ ਮਨਮੋਹਨ ਸਿੰਘ ਦਾਊਂ ਦੀ ਸਾਹਿਤਕ ਜਗਤ ਦੀ ਇੱਕ ਬੁਲੰਦ ਸ਼ਖਸੀਅਤ ਬਣਨ ਦੀਆਂ ਜੋ ਜੁਗਤਾਂ ਲੱਭਦੀਆਂ ਹਨ, ਉਹ ਇਸ ਡਾਇਰੀ ਦੇ ਪੰਜ ਖੰਡਾਂ ਵਿੱਚੋਂ ਆਪ ਮੁਹਾਰੇ ਬੋਲਦੀਆਂ ਹਨ। 1962 ਦੇ ਸਮਿਆਂ ਵਿੱਚ ਹੀ ਜਦ ਉਹ ਕਵਿਤਾ ਵਰਗੀ ਰਵਾਨੀ ਭਰਪੂਰ ਵਾਰਤਕ ਖੇਤਾਂ ਦੀ ਹਿਚਕੀ ਲਿਖ ਦਿੰਦੇ ਹਨ। ਇਸ ਵਾਰਤਕ ਟੋਟੇ ਵਿੱਚ ਉਹ ਇੰਨਾ ਗਹਿਰ ਗੰਭੀਰ ਚਿੰਤਨ ਪੇਸ਼ ਕਰਦੇ ਹਨ ਕਿ ਯਕੀਨ ਹੀ ਨਹੀਂ ਹੁੰਦਾ ਕਿ ਉਦੋਂ ਉਹਨਾਂ ਦੀ ਉਮਰ ਮਹਿਜ਼ 20 ਕੁ ਵਰ੍ਹਿਆਂ ਦੀ ਹੋਵੇਗੀ।